RPD 24 ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ੀਤਲ ਠਾਕੁਰ। ਸਿਆਸਤ ਨਾਲ ਜੁੜੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਜੀ। ਜੀ ਆਇਆਂ ਨੂੰ।
ਧੰਨਵਾਦ ਸ਼ੀਤਲ ਜੀ।
ਸਭ ਤੋਂ ਪਹਿਲੀ ਖਬਰ ਦੇ ਵੱਲ ਚੱਲਦੇ ਹਾਂ। ਖਬਰ ਹੈ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਪਹਿਲੀ ਵਾਰੀ ਦੌਰਾ ਕੀਤਾ। ਦੌਰਾ ਕਰਨ ਦੇ ਦੌਰਾਨ ਉਹਨਾਂ ਨੇ ਪੂਰੀ ਕਿਸਾਨਾਂ ਦੀਆਂ ਖਰਾਬ ਹੋ ਚੁੱਕੀਆਂ ਫਸਲਾਂ ਦਾ ਜਾਇਜ਼ਾ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੋ ਵੀ ਨੁਕਸਾਨ ਹੋਇਆ ਉਸ ਦੀ ਭਰਪਾਈ ਜਿਹੜੀ ਸਰਕਾਰ ਕਰਨ ਦੇ ਵਿੱਚ ਮਦਦ ਕਰੂਗੀ। ਕੀ ਕਹਿੰਦੇ ਹੋ?
ਸ਼ੀਤਲ ਜੀ, ਹਾਲੇ ਪਿਛਲੇ ਕੱਲ੍ਹ ਹੀ ਜਿਹੜਾ ਗੁਜ਼ਰ ਚੁੱਕਾ ਆ, ਉਹਦੇ ਵਿੱਚ ਪੰਜਾਬ ਦੇ ਜਿਹੜੇ ਇੱਕ ਕੈਬਨਿਟ ਮੰਤਰੀ ਆ, ਉਹਨਾਂ ਨੇ ਐਲਾਨ ਕੀਤਾ ਸੀ ਕਿ ਉਹਨਾਂ ਨੇ ਸਪੈਸ਼ਲ ਗਿਰਦਾਵਰੀ ਦੇ ਹੁਕਮ ਦੇ ਦਿੱਤੇ ਆ ਤੇ ਸਪੈਸ਼ਲ ਗਿਰਦਾਵਰੀ ਦੇ ਹੁਕਮਾਂ ਦੇ ਵਿੱਚ ਕਿਸਾਨਾਂ ਦੀਆਂ ਜਿੰਨੀਆਂ ਵੀ ਫਸਲਾਂ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਊਗਾ।
ਜੀ। ਜੀ।
ਗੱਲ ਸਿਰਫ ਇੱਥੇ ਹੀ ਖਤਮ ਨਹੀਂ ਹੁੰਦੀ।
ਹੂੰ।
ਸਪੈਸ਼ਲ ਗਿਰਦਾਵਰੀਆਂ ਅਕਾਲੀ ਸਰਕਾਰ ਵੇਲੇ ਵੀ ਹੁੰਦੀਆਂ ਸੀ, ਸਪੈਸ਼ਲ ਗਿਰਦਾਵਰੀਆਂ ਕਾਂਗਰਸ ਵੇਲੇ ਵੀ ਹੁੰਦੀਆਂ ਸੀ।
ਕਾਂਗਰਸ ਵੇਲੇ ਵੀ ਹੁੰਦੀਆਂ ਸੀ ਜੀ।
ਮਸਲਾ ਤਾਂ ਉਹਨਾਂ ਨੂੰ ਹੇਠਲੇ ਪੱਧਰ ਤੱਕ ਲਾਗੂ ਕਰਨ ਦਾ ਆ।
ਹੂੰ। ਜੀ।
ਲਾਗੂ ਕਰਨ ਵਾਲੇ ਕੌਣ ਨੇ? ਉਹੀ ਪਟਵਾਰੀ, ਉਹੀ ਕਾਨੂੰਗੋ, ਉਹੀ ਤਹਿਸੀਲਦਾਰ, ਉਹੀ ਅਮਲਾ, ਉਹੀ ਜ਼ਿਲ੍ਹਾ ਪ੍ਰਸ਼ਾਸਨ।
ਹੂੰ। ਹੂੰ।
ਜਦੋਂ ਆਮ ਲੋਕਾਂ ਨੂੰ ਆਪਣੇ ਨੁਕਸਾਨ ਦਾ ਮੁਆਵਜ਼ਾ ਲੈਣ ਦੇ ਲਈ ਸਰਕਾਰੀ ਦਫ਼ਤਰਾਂ ਦੇ ਵਿੱਚ ਚੱਕਰ ਮਾਰਨੇ ਪੈਂਦੇ ਆ, ਖੱਜਲ ਹੋਣਾ ਪੈਂਦਾ ਆ, ਪਟਵਾਰੀਆਂ ਨੂੰ ਹੇਠ ਉੱਤੇ ਕਰਨਾ ਪੈਂਦਾ ਆ, ਤਾਂ ਉਦੋਂ ਪਤਾ ਲੱਗਦਾ ਵੀ ਸਰਕਾਰ ਕਿੱਥੇ ਆ।
ਹੂੰ। ਹੂੰ। ਹੂੰ।
ਵਾਅਦੇ, ਦਾਅਵੇ, ਜਾਇਜ਼ੇ, ਹੈਲੀਕਾਪਟਰ ਦੇ ਨਾਲ ਜਾਇਜ਼ਾ, ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ, ਇਹ ਤਾਂ ਮਤਲਬ ਪਹਿਲਾਂ ਵੀ ਹੁੰਦਾ ਰਿਹਾ।
ਹੂੰ। ਹੂੰ।
ਇਹਦੇ 'ਚ ਨਵਾਂ ਕੀ ਹੈ? ਨਵਾਂ ਤਾਂ ਮੁੱਖ ਮੰਤਰੀ ਸਾਹਿਬ ਕੁਝ ਨਹੀਂ ਕਰ ਰਹੇ ਹਨਾ।
ਹੂੰ।
23 'ਚ ਵੀ ਹੜ੍ਹ ਆਏ ਆ, ਉਸ ਤੋਂ ਪਹਿਲਾਂ ਵੀ ਹੜ੍ਹ ਆਏ, ਉਦੋਂ ਵੀ ਆਹੀ ਵਰਤਾਰਾ ਸੀਗਾ।
ਹੂੰ। ਹੂੰ।
ਤੇ ਇਨਕਲਾਬ ਕਾਹਦਾ ਆ?
ਹੂੰ।
ਸੱਤਾ ਤਬਦੀਲੀ ਹੋਈ ਆ, ਕਾਂਗਰਸੀਆਂ ਨੂੰ ਲਾਹ ਕੇ ਅਕਾਲੀ ਆ ਗਏ ਆ, ਅਕਾਲੀਆਂ ਨੂੰ ਲਾਹ ਕੇ ਆਮ ਆਦਮੀ ਪਾਰਟੀ ਆ ਗਈ ਹੈ, ਇਹਨਾਂ ਨੂੰ ਲਾਹ ਕੇ ਕੋਈ ਹੋਰ ਪਾਰਟੀ ਆ ਜਾਊਗੀ।
ਜੀ। ਬਿਲਕੁਲ। ਹਾਲਾਤ ਉਹੀ ਨੇ, ਸਰਕਾਰ ਜਿਹੜੀ ਮਰਜ਼ੀ ਸੀ।
ਹਾਲਾਤ ਉਹੀ ਨੇ, ਕੋਈ ਸਿਫਤੀ ਤਬਦੀਲੀ ਨਹੀਂ ਹੁੰਦੀ।
ਬਿਲਕੁਲ। ਹੂੰ। ਹੂੰ।
ਪਰ ਹੜ੍ਹ ਦਾ ਨੁਕਸਾਨ ਇੰਨਾ ਜ਼ਿਆਦਾ ਹੋਇਆ ਆ ਕਿ ਪੰਜਾਬ ਦੇ ਜਿਹੜੇ ਦੋ ਵੱਡੇ ਦਰਿਆ ਨੇ, ਸਤਲੁਜ ਤੇ ਬਿਆਸ, ਇਹਨਾਂ ਦੇ ਨਾਲ ਦੇ ਜਿੰਨੇ ਇਲਾਕੇ ਨੇ ਉਹ ਜ਼ਿਆਦਾਤਰ ਸਾਰੇ ਹੀ ਹੜ੍ਹ ਦੀ ਮਾਰ ਹੇਠ ਆ ਗਏ ਨੇ।
ਹੂੰ। ਹਾਂਜੀ। ਹੂੰ। ਹੂੰ।
ਜ਼ਿਆਦਾ ਨੁਕਸਾਨ ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਗੁਰਦਾਸਪੁਰ, ਇਹਨਾਂ ਇਲਾਕਿਆਂ ਦੇ ਵਿੱਚ ਹੋਇਆ।
ਹੂੰ। ਇਹਨਾਂ ਇਲਾਕਿਆਂ ਦੇ ਵਿੱਚ ਹੋਇਆ ਜੀ।
ਉੱਧਰ ਸਤਲੁਜ ਦਾ ਪਾਣੀ ਪੂਰਾ ਠਾਠਾ ਮਾਰਿਆ, ਭਾਖੜਾ ਡੈਮ ਦੇ ਵਿੱਚੋਂ ਪਾਣੀ ਛੱਡ ਦਿੱਤਾ ਗਿਆ ਆ, ਉਹਦੇ ਫਲੱਡ ਗੇਟ ਖੋਲ੍ਹੇ ਗਏ ਨੇ, ਪੌਂਗ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ ਨੇ।
ਹੂੰ। ਹੂੰ। ਹੂੰ।
ਉਹ ਜਿਹੜਾ ਫਲੱਡ ਗੇਟਾਂ ਦਾ ਪਾਣੀ ਆ ਲੋਕਾਂ ਦੇ ਖੇਤਾਂ 'ਚ ਜਾ ਵੜਿਆ। ਹੁਣ ਸਰਕਾਰ ਨੇ 2 ਕਰੋੜ ਰੁਪਈਆ ਤਾਂ ਜਾਰੀ ਕਰਤਾ ਆ, ਨਾਲ ਕਿਹਾ ਵੀ ਰਾਹਤ ਤੇ ਬਚਾਅ ਕਾਰਜ ਜੰਗੀ ਪੱਧਰ ਤੇ ਜਾਰੀ ਨੇ, ਉਹਦੇ ਲਈ ਅਸੀਂ ਡੈਮ ਮਤਲਬ ਰਾਹਤ ਕੈਂਪ ਖੋਲਾਂਗੇ, ਮੈਡੀਕਲ ਸਹੂਲਤਾਂ ਦਵਾਂਗੇ, ਫਸਲਾਂ ਦਾ ਮੁਆਵਜ਼ਾ ਦਵਾਂਗੇ, ਨੁਕਸਾਨ ਦੀ ਭਰਪਾਈ ਕਰਾਂਗੇ।
ਖੋਲਾਂਗੇ,
ਪਰ ਸਵਾਲ ਤਾਂ ਫੇਰ ਉਹੀ ਆ, ਮੁੜ ਘੁੜ ਕੇ ਉਹੀ ਸਵਾਲ ਆਉਂਦਾ ਵੀ ਇਹ ਹੜ੍ਹ ਆਉਂਦੇ ਕਿਉਂ?
ਹਾਂ ਬਿਲਕੁਲ।
ਹਨਾ, ਇਹ ਕੋਈ ਕੁਦਰਤੀ ਕਰੋਪੀ ਨਹੀਂ ਹੈ, ਇਹ ਮੈਨ ਮੇਡ ਕਰੋਪੀ ਆ, ਮਨੁੱਖ ਵੱਲੋਂ ਸਿਰਜੀ ਹੋਈ ਕਰੋਪੀ ਆ। ਸਰਕਾਰਾਂ ਦੀ ਦੂਰ ਅੰਦੇਸ਼ੀ ਨਾ ਹੋਣ ਕਰਕੇ ਉਹਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਕਲਾਈਮੇਟ ਚੇਂਜ ਹੋ ਰਹੀ ਆ, ਮੌਸਮੀ ਤਬਦੀਲੀ ਹੋ ਰਹੀ ਹੈ ਵੱਡੇ ਪੱਧਰ ਤੇ, ਪਹਾੜਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਹੋ ਰਹੀਆਂ ਨੇ, ਡੈਮਾਂ ਦੇ ਵਿੱਚ ਪਾਣੀ ਜਿਹੜਾ ਆ ਵੱਡੇ ਪੱਧਰ ਤੇ ਆ ਰਿਹਾ ਆ। ਉਹ ਜਿਹੜਾ ਡੈਮਾਂ 'ਚ ਪਾਣੀ ਵੱਡੇ ਪੱਧਰ ਤੇ ਆ ਰਿਹਾ ਆ, ਹੋਣਾ ਇਹ ਚਾਹੀਦਾ ਆ ਕਿ ਉਸ ਪਾਣੀ ਨੂੰ ਸਾਂਭਿਆ ਜਾਵੇ। ਜੇ ਉਹ ਪਾਣੀ ਅੱਗੇ ਵੀ ਛੱਡਿਆ ਜਾਣਾ ਚਾਹੀਦਾ ਆ ਤਾਂ ਉਹਦੇ ਲਈ ਸਾਡੇ ਕੋਲ ਪ੍ਰਬੰਧ ਕੀ ਨੇ?
ਬਿਲਕੁਲ।
ਸਾਡਾ ਸੀਵਰੇਜ ਸਿਸਟਮ ਮਜ਼ਬੂਤ ਹੈਗਾ ਕਿ ਨਹੀਂ ਹੈਗਾ? ਸਾਡਾ ਜਿਹੜੇ ਧੁੱਸੀ ਬੰਨ ਹੈਗੇ ਨੇ ਉਹ ਮਜ਼ਬੂਤ ਹੈਗੇ ਕਿ ਨਹੀਂ ਹੈਗੇ?
ਬਿਲਕੁਲ।
ਜਾਂ ਸਾਡੇ ਜਿਹੜੇ ਦਰਿਆਵਾਂ ਦੇ ਕੰਢੇ ਨੇ ਉਹ ਮਜ਼ਬੂਤ ਹੈਗੇ ਕਿ ਨਹੀਂ ਹੈਗੇ? ਸਾਨੂੰ ਇਹ ਸਾਰੀਆਂ ਗੱਲਾਂ ਦੀ ਅਗਾਊਂ ਜਿਹੜੀ ਆ ਨਜ਼ਰਸਾਨੀ ਕਰਨੀ ਚਾਹੀਦੀ ਆ। ਰਾਹਤ ਕਾਰਜ ਚਲਾਉਣ ਨੂੰ ਅਸੀਂ ਆਪਣੀ ਵੱਡੀ ਉਪਲਬਧੀ ਸਮਝਦੇ ਹਾਂ, ਆਫਤ ਆਉਣ ਤੋਂ ਪਹਿਲਾਂ ਅਸੀਂ ਪ੍ਰਬੰਧ ਕੋਈ ਨਹੀਂ ਕਰਦੇ। ਇਹੀ ਸਮੱਸਿਆ ਇੱਥੇ ਹੋਈ ਆ। ਸੋ ਮੁੱਖ ਮੰਤਰੀ ਦੇ ਐਲਾਨ ਨੇ, ਐਲਾਨਾਂ ਦਾ ਕੀ ਆ, ਐਲਾਨਾਂ ਤਾਂ ਐਲਾਨ ਤੋਂ ਐਲਾਨ ਹੈ, ਹਨਾ। ਪਹਿਲੇ ਵੀ ਐਲਾਨ ਕਰਦੇ ਸੀਗੇ, ਸਪੈਸ਼ਲ ਗਿਰਦਾਵਰੀ ਦਾ ਵੀ ਮਤਲਬ ਕੀ ਹੋਇਆ ਕੀ ਹੋਊਗਾ ਕਿਸੇ ਨੂੰ ਕੁਝ ਨਹੀਂ ਪਤਾ। ਸੋ ਇਹ ਇੱਕ ਵਰਤਾਰਾ ਆ ਜਿਹੜਾ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ ਤੇ ਮੈਨੂੰ ਲੱਗਦਾ ਵੀ ਮੌਜੂਦਾ ਦੌਰ ਦੇ ਵਿੱਚ ਵੀ ਇਦਾਂ ਹੀ ਚੱਲ ਰਿਹਾ ਆ।
ਜੀ, ਮੈਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਆਪਾਂ ਹੜ੍ਹ ਦੀਆਂ ਖਬਰਾਂ ਪੜ੍ਹਦੇ ਹੁੰਦੇ ਆ ਤਾਂ ਬਹੁਤ ਕੁਝ ਲਿਖਿਆ ਪੜ੍ਹਨ ਨੂੰ ਮਿਲਦਾ ਆ। ਇੱਕ ਜਗ੍ਹਾ ਤੇ ਮੈਂ ਇਹ ਗੱਲ ਪੜ੍ਹੀ ਸੀ, ਕਹਿੰਦੇ ਜਾਪਾਨ ਦੇ ਵਿੱਚ ਇੱਕ ਸਮਾਂ ਸੀ ਜਦੋਂ ਬਹੁਤ ਸਾਰੇ ਹੜ੍ਹ ਵੀ ਆਉਂਦੇ ਹੁੰਦੇ ਸੀ ਤੇ ਉਹਨਾਂ ਨੇ ਉਹਨਾਂ ਹੜ੍ਹਾਂ ਨੂੰ ਰੋਕਣ ਦੇ ਲਈ ਦਰਿਆਵਾਂ ਦੇ ਆਸ-ਪਾਸ ਕੰਕਰੀਟ ਦੀਆਂ ਦੀਵਾਰਾਂ ਖੜੀਆਂ ਕਰ ਦਿੱਤੀਆਂ ਪਰ ਅਸੀਂ ਅੱਜ ਤੱਕ 2025 ਦੇ ਵਿੱਚ ਆ, ਪਰ ਹਜੇ ਵੀ ਸਾਡੇ ਕੋਲ ਸਿਰਫ ਆਰਜ਼ੀ ਬੰਨ ਨੇ ਜਿਹੜੇ ਕਿ ਹਰ ਵਾਰੀ ਭਾਰੀ ਮੀਂਹ ਦੇ ਨਾਲ ਟੁੱਟ ਜਾਂਦੇ ਨੇ।
ਜੀ ਬਿਲਕੁਲ।
ਕੀ ਸਾਡੇ ਮੁਲਕ ਦੇ ਵਿੱਚ ਐਵੇਂ ਦੀ ਕੋਈ ਪਲੈਨਿੰਗ ਨਹੀਂ ਹੋ ਸਕਦੀ?
ਨਹੀਂ, ਕੋਈ ਲੰਬੇ ਸਮੇਂ ਦੀ ਤਾਂ ਕੋਈ ਪਲੈਨਿੰਗ ਹੁੰਦੀ ਨਹੀਂ ਆ। ਪਲੈਨਿੰਗ ਦਾ ਆਲਮ ਇਹ ਆ ਕਿ ਅਸੀਂ ਉੱਦਾਂ ਕਹਿੰਦੇ ਆ ਵੀ ਅਸੀਂ ਇੱਕ ਬੂੰਦ ਵੀ ਪਾਣੀ ਦੀ ਨਹੀਂ ਦੇਣੀ, ਪਰ ਜਿਹੜਾ ਸਾਡੇ ਕੋਲ ਪਾਣੀ ਆ ਉਹਨੂੰ ਅਸੀਂ ਸੰਭਾਲਿਆ ਨਹੀਂ ਜਾ ਰਿਹਾ।
ਸੰਭਾਲਿਆ ਨਹੀਂ ਜਾ ਰਿਹਾ।
ਗਰਾਊਂਡ ਵਾਟਰ ਨੂੰ ਰੀਚਾਰਜ ਕਰਨ ਦੇ ਲਈ ਅਸੀਂ ਕੁਝ ਨਹੀਂ ਕਰ ਰਹੇ। ਧਰਤੀ ਹੇਠਲਾ ਪਾਣੀ ਲਗਾਤਾਰ ਥੱਲੇ ਜਾ ਰਿਹਾ ਤੇ ਜੇ ਪਾਣੀ ਆ ਰਿਹਾ ਆ ਤੇ ਉਹਨੂੰ ਅਸੀਂ ਸੰਭਾਲ ਨਹੀਂ ਸਕਦੇ, ਕਿਉਂਕਿ ਪਲੈਨਿੰਗ ਦੇ ਪੱਧਰ ਤੇ ਸਾਡੇ ਬਹੁਤ ਗੜਬੜ ਆ। ਪਲੈਨਿੰਗ ਦੇ ਪੱਧਰ ਤੇ ਹੀ ਕਰਪਸ਼ਨ ਬਹੁਤ ਜ਼ਿਆਦਾ ਆ, ਤੇ ਜੇ ਉਹ ਕਰਪਸ਼ਨ ਜਾਂ ਉਹ ਪਲੈਨਿੰਗ ਸਮੇਂ ਸਿਰ ਹੋਈ ਹੋਵੇ ਤਾਂ ਸ਼ਾਇਦ ਇਦਾਂ ਦੀ ਨੌਬਤ ਨਾ ਹੋਵੇ। ਸਾਨੂੰ 10 ਸਾਲ, 20 ਸਾਲ, 50 ਸਾਲ ਦੀ ਪਲੈਨਿੰਗ ਲੈ ਕੇ ਚੱਲਣਾ ਪਊਗਾ।
ਚੱਲਣਾ ਪਊਗਾ।
ਜੇ ਅਸੀਂ ਉੱਦਾਂ ਚੱਲਾਂਗੇ ਤਾਂ ਹੀ ਉਹਦੇ ਸਾਰਥਕ ਨਤੀਜੇ ਆਉਣਗੇ। ਹੁਣ ਤਾਂ ਡੰਗ ਟਪਾਉਣ ਵਾਲੀ ਗੱਲ ਹੋਈ ਪਈ ਆ। ਇਸੇ ਕਰਕੇ ਜਿਹੜੇ ਡੰਗ ਟਪਾ ਕੇ ਤਨਖਾਹਾਂ ਦੇਣ ਜੋਗੇ ਇਹਨਾਂ ਕੋਲ ਪੈਸੇ ਹੈ ਨਹੀਂ ਤੇ ਲੰਬੇ ਸਮੇਂ ਦੀ ਪਲੈਨਿੰਗ ਲਈ ਪੈਸੇ ਕੱਢਣ ਤੋਂ ਸਰਕਾਰਾਂ ਡਰਦੀਆਂ ਨੇ।
ਜੀ ਬਿਲਕੁਲ। ਅਗਲੀ ਖਬਰ ਦੇ ਵੱਲ ਚੱਲਦੇ ਹਾਂ। 11 ਅਗਸਤ ਨੂੰ ਸੁਪਰੀਮ ਕੋਰਟ ਨੇ NCR ਦੇ ਵਿੱਚ ਅਵਾਰਾ ਕੁੱਤਿਆਂ ਨੂੰ ਲੈ ਕੇ ਇੱਕ ਫੈਸਲਾ ਸੁਣਾਇਆ ਸੀਗਾ, ਜਿਸ ਤੇ ਬਾਅਦ ਜਿਹੜਾ ਹੈ ਡੌਗ ਲਵਰਸ ਦੇ ਵੱਲੋਂ ਕਾਫੀ ਜਗ੍ਹਾ ਤੇ ਧਰਨੇ ਪ੍ਰਦਰਸ਼ਨ ਵੀ ਕੀਤੇ ਗਏ ਤੇ ਹੁਣ ਥੋੜਾ ਜਿਹਾ ਉਹਦੇ ਵਿੱਚ ਉਹਨਾਂ ਨੇ ਸੋਧ ਕੀਤੀ ਹੈ। ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜੇ ਖੁੰਖਾਰ ਕੁੱਤੇ ਨੇ ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਜਿਹੜਾ ਰੱਖਿਆ ਜਾਊਗਾ ਤੇ ਇੱਕ ਸਥਾਨ ਬਣਾਇਆ ਜਾਊਗਾ ਜਿੱਥੇ ਅਵਾਰਾ ਕੁੱਤਿਆਂ ਨੂੰ ਰੋਟੀ ਜਾਂ ਤੁਸੀਂ ਕੋਈ ਜਿਹੜੀਆਂ ਚੀਜ਼ਾਂ ਪਾ ਸਕਦੇ ਹੋ। ਹਰ ਜਗ੍ਹਾ ਦੇ ਉੱਤੇ ਤੁਸੀਂ ਉਹਨਾਂ ਨੂੰ ਖਾਣ ਪੀਣ ਦਾ ਜੇਕਰ ਕੋਈ ਵੀ ਵਿਅਕਤੀ ਦੇਵੇਗਾ ਤੇ ਉਹਨਾਂ ਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਹੋਵੇਗੀ। ਇਸ ਨੂੰ ਲੈ ਕੇ ਡੌਗ ਲਵਰਸ ਤਾਂ ਸ਼ਾਂਤ ਨੇ, ਪਰ ਤੁਹਾਨੂੰ ਲੱਗਦਾ ਹੈ ਕਿ ਇਸ ਫੈਸਲੇ ਤੋਂ ਬਾਅਦ ਜਿਹੜੀ ਹੈ ਕੋਈ ਸਮੱਸਿਆ ਦਾ ਹੱਲ ਹੋ ਸਕਦਾ ਹੈ?
ਨਹੀਂ, ਮੈਨੂੰ ਲੱਗਦਾ ਵੀ ਸੁਪਰੀਮ ਕੋਰਟ ਨੇ ਜਿਹੜਾ ਆਪਣਾ ਪੁਰਾਣਾ ਫੈਸਲਾ ਆ ਉਹਦੇ ਵਿੱਚ ਸੋਧ ਕੀਤੀ ਆ। ਸੋਧ ਜਿਹੜੀ ਕੀਤੀ ਆ ਉਹਦੇ ਨਾਲ ਕੁੱਲ ਮਿਲਾ ਕੇ ਜਿਹੜੇ ਡੌਗ ਲਵਰਸ ਨੇ, ਪਸ਼ੂ ਪ੍ਰੇਮੀ ਨੇ, ਜਾਨਵਰ ਪ੍ਰੇਮੀ ਨੇ ਜਾਂ ਪੰਛੀ ਪ੍ਰੇਮੀ ਨੇ, ਇਹ ਜਿਹੜਾ ਪ੍ਰੇਮ ਆ ਉਹਨੂੰ ਹੁਲਾਰਾ ਹੀ ਦਿੱਤਾ ਆ। ਸੁਪਰੀਮ ਕੋਰਟ ਨੇ ਸੋਧ ਇਹ ਕੀਤੀ ਆ ਕਿ ਇਹ ਜਿਹੜੇ ਡੌਗਸ ਨੇ, ਸਾਰੇ ਡੌਗਸ ਦੇ ਲਈ ਸ਼ੈਲਟਰ ਹੋਮ ਜ਼ਰੂਰੀ ਨਹੀਂ ਆ। ਜਿਹੜੇ ਰੇਬੀਜ਼ ਦੇ ਸ਼ਿਕਾਰ ਹੋ ਚੁੱਕੇ ਨੇ ਕੁੱਤੇ, ਉਹਨਾਂ ਕੁੱਤਿਆਂ ਨੂੰ ਉੱਥੇ ਰੱਖਿਆ ਜਾਵੇ ਸ਼ੈਲਟਰ ਹੋਮਸ ਦੇ ਵਿੱਚ, ਡੌਗ ਸ਼ੈਲਟਰ ਹੋਮਸ ਦੇ ਵਿੱਚ। ਨਾਲ ਦੀ ਨਾਲ ਜਿਹੜੇ ਕੁੱਤੇ ਖੁੰਖਾਰ ਨੇ, ਜਿਹੜੇ ਵੱਸੋਂ ਬਾਹਰ ਹੋ ਚੁੱਕੇ ਨੇ, ਉਹਨਾਂ ਨੂੰ ਸ਼ੈਲਟਰ ਹੋਮ 'ਚ ਰੱਖਿਆ ਜਾਵੇ। ਬਾਕੀ ਜਿਹੜੇ ਕੁੱਤੇ ਨੇ, ਜਿਹੜੇ ਅਵਾਰਾ ਕੁੱਤੇ ਨੇ, ਉਹਨਾਂ ਦੀ ਨਸਬੰਦੀ ਤੇ ਟੀਕਾਕਰਨ ਕਰਕੇ ਉਹਨਾਂ ਨੂੰ ਛੱਡ ਦਿੱਤਾ ਜਾਵੇ ਤੇ ਜਿਹੜੇ ਹਰ ਵਾਰਡ ਦੇ ਵਿੱਚ, ਹਰ ਕਲੋਨੀ ਦੇ ਵਿੱਚ ਉਹਨਾਂ ਦੇ ਫੀਡਿੰਗ ਪੁਆਇੰਟ ਬਣਾਏ ਜਾਣ। ਇਹ ਫੈਸਲਾ ਕੱਲ ਸੁਪਰੀਮ ਕੋਰਟ ਨੇ ਦਿੱਤਾ, ਜਦ ਕਿ ਪਹਿਲਾਂ ਜਿਹੜਾ ਫੈਸਲਾ ਸੀ ਵੀ ਜਿੰਨੇ ਕੁੱਤੇ ਨੇ ਦਿੱਲੀ NCR ਦੇ ਵਿੱਚ ਸਾਰਿਆਂ ਨੂੰ ਚੁੱਕ ਕੇ ਸ਼ੈਲਟਰ ਹੋਮਸ ਦੇ ਵਿੱਚ ਰੱਖੋ। ਪਰ ਨਾਲ ਦੀ ਨਾਲ ਹੁਣ ਸੁਪਰੀਮ ਕੋਰਟ ਨੇ ਇਸ ਫੈਸਲੇ ਦਾ ਦਾਇਰਾ ਦਿੱਲੀ NCR ਤੋਂ ਵਧਾ ਕੇ ਪੂਰੇ ਮੁਲਕ ਦਾ ਕਰ ਦਿੱਤਾ ਕਿ ਇਹ ਜਿਹੜਾ ਫੈਸਲਾ ਪੂਰੇ ਮੁਲਕ ਦੇ ਵਿੱਚ ਲਾਗੂ ਹੋਊਗਾ। ਜਿੰਨੀਆਂ ਪਟੀਸ਼ਨਾਂ ਕੁੱਤਿਆਂ ਨੂੰ ਲੈ ਕੇ, ਅਵਾਰਾ ਕੁੱਤਿਆਂ ਨੂੰ ਲੈ ਕੇ ਦੇਸ਼ ਭਰ ਦੀਆਂ ਹਾਈ ਕੋਰਟਾਂ ਜਾਂ ਹੇਠਲੀਆਂ ਅਦਾਲਤਾਂ ਦੇ ਵਿੱਚ ਪੈਂਡਿੰਗ ਨੇ, ਉਹ ਸਾਰੀਆਂ ਆਪਣੇ ਕੋਲ ਸ਼ਿਫਟ ਕਰ ਲਈਆਂ ਕਿ ਇਸੇ ਮਾਮਲੇ ਨਾਲ ਜੁੜੀ ਹੋਈ ਸੁਣਵਾਈ ਜਿਹੜੀ ਆ ਸੁਪਰੀਮ ਕੋਰਟ ਅਗਾਂਹ ਵੀ ਕਰਦੀ ਰਹੂਗੀ। ਹਾਲੇ ਇਹਦੀ ਕੰਟੀਨਿਊਟੀ ਹੈਗੀ ਆ, ਵੱਡੀ ਤਬਦੀਲੀ ਇਹਦੇ ਵਿੱਚ ਆਈ ਆ ਤੇ ਇਹਦੇ ਨਾਲ ਘੱਟੋ ਘੱਟ ਜਿਹੜੇ ਪਸ਼ੂ ਪ੍ਰੇਮੀ ਨੇ ਜਾਂ ਡੌਗ ਲਵਰ ਨੇ ਉਹਨਾਂ ਨੂੰ ਇੱਕ ਸੁੱਖ ਦਾ ਸਾਹ ਜ਼ਰੂਰ ਆਇਆ। ਪਰ ਨਾਲ ਦੀ ਨਾਲ ਜਿਹੜੇ ਇਹਨਾਂ ਕੁੱਤਿਆਂ ਦੇ ਕਰਕੇ ਲੋਕ ਪੀੜਤ ਹੁੰਦੇ ਨੇ, ਜਿਹੜੇ ਪਰੇਸ਼ਾਨ ਨੇ ਜਾਂ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਲੋਕਾਂ ਦੀਆਂ ਜਾਨਾਂ ਗਈਆਂ ਨੇ ਜਾਂ ਜਿਨ੍ਹਾਂ ਦੀ ਵਜ੍ਹਾ ਨੂੰ ਆਪਣੇ ਢਿੱਡ ਦੇ ਵਿੱਚ ਟੀਕੇ ਲਵਾਉਣੇ ਪਏ ਨੇ, ਉਹ ਲੋਕ ਇਹਦੇ ਖਿਲਾਫ ਅੱਜ ਵੀ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ ਵੀ ਇਹ ਇੱਕ ਖਤਰਨਾਕ ਵਰਤਾਰਾ ਆ।
ਵਿਦੇਸ਼ ਵਾਂਗੂ ਕਿਉਂ ਨਹੀਂ ਹੋ ਜਾਂਦਾ? ਉੱਥੇ ਤੁਸੀਂ ਤੁਹਾਡਾ ਮਤਲਬ ਤੁਹਾਨੂੰ ਅਵਾਰਾ ਕੁੱਤਾ ਲੱਭਦਾ ਨਹੀਂ ਆ ਸੜਕਾਂ ਤੇ। ਜੇ ਤੁਸੀਂ ਆਪਣੇ ਘਰ 'ਚ ਵੀ ਕੁੱਤਾ ਰੱਖਦੇ, ਉਹਦੇ ਲਈ ਵੀ ਨਿਯਮ ਕਾਨੂੰਨ ਨੇ ਤੇ ਸਾਡੇ ਇੱਥੇ ਕੋਈ ਘਰ ਦੇ ਕੁੱਤਿਆਂ ਲਈ ਤਾਂ ਕੋਈ ਨਿਯਮ ਕਾਨੂੰਨ ਹੈ ਨਹੀਂ, ਤੇ ਅਵਾਰਾ ਕੁੱਤਿਆਂ ਲਈ ਕਿੱਥੋਂ ਬਣ ਜਾਣੇ ਆ?
ਬਣੇ ਹੋਏ ਨੇ।
ਸੋ ਉਹ ਜਿਹੜੇ ਹਨ ਅਵਾਰਾ ਕੁੱਤੇ ਆ, ਉਹਨਾਂ ਦਾ ਟੀਕਾਕਰਨ ਨੂੰ ਲੈ ਕੇ ਜਾਂ ਨਸਬੰਦੀ ਨੂੰ ਲੈ ਕੇ ਤਾਂ ਪਹਿਲਾਂ ਹੀ ਬਹੁਤ ਸਾਰੇ ਸਕੈਮ ਨੇ, ਬਹੁਤ ਸਾਰੇ ਘਪਲੇ ਨੇ। ਉਹ ਹੇਠਲੇ ਪੱਧਰ ਤੇ ਕਿੱਦਾਂ ਲਾਗੂ ਹੋਊਗਾ, ਇਹ ਬੜੀ ਵੱਡੀ ਗੱਲ ਆ। ਸੋ ਸੁਪਰੀਮ ਕੋਰਟ ਨੇ ਹਦਾਇਤਾਂ ਤਾਂ ਦੇ ਦਿੱਤੀਆਂ, ਪਰ ਇਹਦਾ ਜੋ ਲੱਗ ਰਿਹਾ ਆ ਕੋਈ ਬਹੁਤਾ ਕੋਈ ਵੱਡਾ ਅਸਰ ਦੇਖਣ ਨੂੰ ਮਿਲਣ ਦੀ ਸੰਭਾਵਨਾ ਨਹੀਂ ਆ, ਕਿਉਂਕਿ ਜਿਹੜੀਆਂ ਲੋਕਲ ਬਾਡੀਜ਼ ਨੇ, ਸਥਾਨਕ ਸਰਕਾਰਾਂ ਨੇ, ਇਹਨਾਂ ਦੇ ਵਿੱਚ ਘਪਲੇਬਾਜ਼ੀਆਂ, ਚੋਰ ਬਜ਼ਾਰੀਆਂ, ਬਹੁਤ ਕੁਝ ਚੱਲਦਾ ਹੈ, ਸਭ ਕੁਝ ਉਹ ਜਿਹਨੂੰ ਪੰਜਾਬੀ ਚ ਕਹਿੰਦੇ ਚੋਰੀ ਕੁੱਤੀ ਨਾਲ ਰਲੇ ਹੋਏ ਆ, ਉਹ ਵਾਲੀ ਕਹਾਣੀ ਇੱਥੇ ਹੈਗੀ ਆ।
ਰਲੀਆਂ ਹੋਈਆਂ ਨੇ।
ਸੋ ਇਸ ਕਰਕੇ ਕੋਈ ਇਹਦਾ ਕੋਈ ਬਹੁਤਾ ਹੁਣ ਫਾਇਦਾ ਹੁੰਦਾ ਹੇਠਲੇ ਪੱਧਰ ਤੇ ਦਿਖਾਈ ਨਹੀਂ ਦੇ ਰਿਹਾ।
ਜੀ ਬਿਲਕੁਲ। ਅਰੁਣਦੀਪ ਜੀ, ਅਗਲੀ ਖਬਰ ਦੇ ਵੱਲ ਚੱਲਣ ਤੋਂ ਪਹਿਲਾਂ ਵਕਤ ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਦਾ। ਸੋ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ ਲੈ ਕੇ ਪ੍ਰੋਗਰਾਮ।